ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ। ਪ੍ਰਧਾਨ ਜੀ, ਕੀ ਗੱਲ ਹੈ? ਇੱਧਰ ਮੂੰਹ ਕਰੋ ਵੀਰ ਜੀ, ਵੀਰ ਜੀ ਇੱਧਰ। ਹਾਂ ਜੀ ਭਾਜੀ, ਇੱਧਰ ਵੀ, ਇੱਧਰ ਕੈਮਰੇ ਵੱਲ। ਗ- ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਕਰਨਾ, ਰੁਕ ਜਾ।
ਦਰਬਾਰ ਸਾਹਿਬ ਪਾਣੀ ਪੀਣ ਗਏ ਨੌਜਵਾਨ ਦੀ ਐਸਜੀਪੀਸੀ ਮੁਲਾਜ਼ਮਾਂ ਤੇ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ ਜੀ ਹਾਂ, ਜਿਸ ਦੀ ਕਿ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਨੇ ਕੁੱਟਮਾਰ ਦੇ ਨਿਸ਼ਾਨ ਵੀ ਦਿਖਾਏ ਨੇ, ਜਿਸ ਨੂੰ ਅਸੀਂ ਬਿਨਾਂ ਬਲਰ ਕੀਤੇ ਨਹੀਂ ਦਿਖਾ ਸਕਦੇ। ਤੇ ਦੂਜੇ ਪਾਸੇ ਜਦੋਂ ਇਸ ਨੂੰ ਲੈ ਕੇ ਸੇਵਾਦਾਰ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਫੋਨ ਖੋਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤਰ੍ਹਾਂ ਕਿ ਸਕਰੀਨ ਤੇ ਨਜ਼ਰ ਆ ਰਿਹਾ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਰੂਹਾਨੀਅਤ ਦਾ ਕੇਂਦਰ ਹੈ, ਜਿੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਸ਼ਰਧਾ ਨਾਲ ਦਰਬਾਰ ਸਾਹਿਬ ਵਿਖੇ ਨਤਮਸਤਕ ਹੁੰਦੇ ਹਨ ਅਤੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਵੀ ਚਾਰੇ ਧਰਮਾਂ ਦੀ ਏਕਤਾ ਦਾ ਸੁਨੇਹਾ ਦਿੰਦੇ ਹਨ। ਅ, ਜਦਕਿ ਇੱਕ ਨੌਜਵਾਨ ਪਾਣੀ ਪੀਣ ਲਈ ਗਿਆ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਜਿਸ ਦੀ ਵੀਡੀਓ ਤੁਹਾਨੂੰ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਫਿਲਹਾਲ ਇਸ ਸੰਬੰਧੀ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਦਰਬਾਰ ਸਾਹਿਬ ਨੇੜੇ ਇੱਕ ਹੋਟਲ ਦੇ ਵਿੱਚ ਕੰਮ ਕਰਦਾ ਹੈ ਤੇ ਜਦਕਿ ਉਹ ਦਰਬਾਰ ਸਾਹਿਬ ਵਿਖੇ ਪਾਣੀ ਪੀਣ ਦੇ ਲਈ ਗਿਆ ਤਾਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਉਹਨਾਂ ਨੂੰ ਫੜ ਕੇ ਕੁੱਟਮਾਰ ਕੀਤੀ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਨੌਜਵਾਨ ਨੂੰ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਤੋਂ ਬਚਾਇਆ, ਜਿਸ ਤੋਂ ਬਾਅਦ ਹੁਣ ਪੀੜਤ ਵਿਅਕਤੀ ਵੱਲੋਂ ਇਨਸਾਫ ਦੀ ਜਿੱਥੇ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਦੋਵੇਂ ਪਾਰਟੀਆਂ ਦੀ ਸੁਲ੍ਹਾ ਕਰਵਾ ਦਿੱਤੀ ਗਈ ਹੈ।
ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ। ਪ੍ਰਧਾਨ ਜੀ, ਕੀ ਗੱਲ ਹੈ? ਇੱਧਰ ਮੂੰਹ ਕਰੋ ਵੀਰ ਜੀ, ਵੀਰ ਜੀ ਇੱਧਰ। ਹਾਂ ਜੀ, ਦਸ ਫੋਨ ਨਹੀਂ ਫੜਨਾ, ਫੋਨ ਨਹੀਂ ਵੀਰ ਜੀ ਫੜਨਾ, ਫੋਨ ਨਹੀਂ ਫੜਨਾ। ਵੀਰ ਜੀ, ਦੱਸੋ ਕੀ ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ? ਅੰਦਰ ਵਾੜ ਕੇ ਕੁੱਟਿਆ, ਕੀ ਚੱਕਰ ਹੋਇਆ ਵੀਰ ਜੀ ਦੱਸੋ। ਵੀਰ ਜੀ, ਵੀਰ ਜੀ ਦੱਸੋ, ਚੋਰੀ ਕੀਤੀ ਵੀਰ ਜੀ? ਵੀਰ ਜੀ, ਚੋਰੀ ਕੀਤੀ ਆਪਾਂ? ਭਾਜੀ ਇੱਧਰ ਵੀ, ਇੱਧਰ ਕੈਮਰੇ ਵੱਲ। ਗ- ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਫੜਨਾ, ਕੈਮਰਾ ਨਹੀਂ ਕਰਨਾ, ਰੁਕ ਜਾ। ਆਹ ਦੇਖੋ ਜੀ, ਆਹ ਆਹ ਦੇਖੋ ਜੀ, ਅਕਾਲੀ ਦਲ ਦੇ ਗੁੰਡੇ, ਸ਼੍ਰੋਮਣੀ ਕਮੇਟੀ ਦੇ।
ਆ ਵੇ ਕੀ ਹਾਲ ਕੀਤਾ, ਆਹ ਕੀ ਆ? ਆ ਵੇਖੋ ਸ਼੍ਰੋਮਣੀ ਕਮੇਟੀ ਦੇ, ਵੇਖੋ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਗੁੰਡੇ ਜੇ।
ਆ ਬਣਾਓ ਇਹਦੀ ਵੀਡੀਓ। ਆਹ ਦੇਖੋ ਜੀ, ਇੱਧਰ ਕਰ ਯਾਰ, ਕਰ ਯਾਰ।
ਕਾਰਾਂ ਨੂੰ ਮੂੰਹ।
ਆਹ ਦੇਖੋ ਜੀ, ਸ਼੍ਰੋਮਣੀ ਕ- ਕਮੇਟੀ ਦੇ ਹਾਲ ਦੇਖ ਲਓ ਇਹਨਾਂ ਦਾ। ਆਹ ਦੇਖੋ।
ਆ ਗੁੰਡੇ ਆ ਵੇਖੋ, ਬਾਬਾ ਟਲ ਰਾਏ ਆ ਕੈਬਨ, ਇਹ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਆ,
ਕੀ ਗੱਲ ਹੈ? ਇੱਧਰ ਮੂੰਹ ਕਰੋ ਵੀਰ ਜੀ, ਜਿੰਨੇ ਵੀ ਸਭ
ਸਭ ਸਭ ਗੁੰਡੇ ਇਕੱਠੇ ਹੋਏ ਜਿੰਨੇ ਵੀ ਨਾ ਇੱਥੇ
ਵੀਰ ਜੀ ਦੱਸੋ ਕੀ ਗੱਲ, ਮੁੰਡੇ ਨੂੰ ਕੁੱਟਿਆ ਇਹਨਾਂ?
ਅੰਦਰ ਚੰਗੀ ਤਰ੍ਹਾਂ ਰੀਝ ਨਾਲ ਡਾਇਆ ਉਹਨਾਂ ਨੇ। ਵੇਖੋ ਵਿਚਾਰਾ, ਫਿਰ ਕੀ ਹੋ ਗਿਆ ਕਮਰੇ ਲਾਉਂਦਾ ਤੇ? ਕਮਰੇ ਲਾਉਣਾ ਕੋਈ ਗੁਨਾਹ ਥੋੜਾ ਹੈਗਾ ਵਾ। ਤੁਸੀਂ ਕਮਰੇ ਦਓ ਉਹਨਾਂ ਦੇ, ਦੱਸੋ ਹੋਟਲ ਵਾਲੇ ਕਮਰੇ ਨਾ ਲਾਉਣ ਜਿਨ੍ਹਾਂ ਨੇ ਇੰਨੇ ਇੰਨੇ ਕਿਰਾਏ ਕਿਹਨਾਂ ਨੇ ਦੇਣੇ ਆ?
भाजी इधर ही है, इधर अंदर दरबार साहब बाबा टाल के गेट पे।
ਕੀ ਕੌਣ ਸੀ ਉਹ, ਕਿਹੜੇ ਸ਼ਖਸ ਸੀ ਜਾਂ ਕੋਈ?
भाजी वो एच डी पी सी के मुलाजिम थे, वो चार पांच जने थे वो, और मेरे को यहाँ गेट पे इधर म- गंगा निवास के बाहर मेरे को उनने घेर लिया और मेरी कॉलर पकड़ के यहाँ लाए गेट पे, बाबा टाल गेट पे केबिन में उनने मुझे अंदर दस मिनट तक के मारा उनने।
ਕਿਹੜੀ ਗੱਲ ਤੋਂ ਕੁੱਟਮਾਰ ਕੀਤੀ ਗਈ?
भाजी बस यही है कि तुम अंदर नहीं जाओगे, मत्था टेकने भी नहीं जाओगे, पानी पीने भी नहीं जाओगे।
ਨਹੀਂ, ਤੁਸੀਂ ਉੱਥੇ ਕੰਮ ਕੀ ਕਰਦੇ, ਇੱਥੇ ਆਏ ਕਿਉਂ ਸੀ?
भाजी मैं इधर ये कमरे वाला काम करता हूँ, भैया के पास काम करता हूँ, मैनेजर हूँ मैं।
ਅੱਛਾ, ਮੈਨੇਜਰ।
हाँ जी।
ਤੇ ਕਮਰੇ ਵਗੈਰਾ ਬੁੱਕ ਕਰਦੇ, ਅੰਦਰ ਜਾ ਕਰਦੇ ਗੁਰਦੁਆਰੇ?
नहीं, अंदर नहीं, इधर बाहर बाहर जो सवारी आती है ना, जिसको रूम नहीं मिलते हैं, उनको हम लोग रूम देते हैं।
ਤੇ ਕਿ- ਕਿੱਦਾਂ ਕੁੱਟਮਾਰ, ਮਾਰਿਆ ਕੀ ਗਿਆ ਤੁਹਾਡੇ ਤੇ, ਬਾਹਰ ਕਿੱਦਾਂ ਕੀਤਾ ਗਿਆ?
भाजी इनने मेरे को लठ से मारा है और मेरा गला दबाया है इनने, पाँव पे भी लठ मारा है, हाथ पे ही मारे है और इधर ही मारी है इनने हाथ पे, और ठूसे भी मारे इनने गले पे मेरे, दोनों जनों ने मिलके मारा मेरे को।
ਤੇ ਕੀ ਮੰਗ ਕਰਦੇ ਹੋ ਐਸਜੀਪੀਸੀ ਦੇ ਪ੍ਰਧਾਨ ਨੂੰ?
भाई यही मांग करता हूँ मैं भाई जी कि इनको सस्पेंड किया जाए, इनको हटाया जाए, क्योंकि इनकी गुंडागर्दी दिन पे दिन बढ़ती जा रही है।
ਠੀਕ।
और जैसे बाकी होटल वाले मत्था टेकने भी जाते हैं तो ये मना करते हैं कि अंदर नहीं जाओगे आप। भाजी नेक्स्ट टाइम, अभी आज तो मेरे साथ हुआ है, कल इनके साथ भी होगा। भाई यही चाहता हूँ कार्रवाई हो।
ਹਾਂਜੀ ਸਰ, ਨਾਮ ਜੀ ਤੁਹਾਡਾ?
ਮੇਰਾ ਨਾਮ ਜੀ ਬਲਜਿੰਦਰ ਸਿੰਘ, ਮੈਂ ਚੌਂਕੀ ਇੰਚਾਰਜ ਗਲਿਆਰਾ ਤੈਨਾਤ ਹਾਂ ਜੀ। ਰਾਤ ਇੱਕ ਪ੍ਰਭਜੋਤ ਸਿੰਘ ਤੇ ਐਸਜੀਪੀਸੀ ਮੈਂਬਰਾਂ ਦਾ ਆਪਸ ਵਿੱਚ ਕੋਈ ਮਾਮੂਲੀ ਗੱਲ ਤੋਂ ਪਾਣੀ ਪੂਣੀ ਪੀਣ ਤੋਂ ਤਕਰਾਰ ਹੋਇਆ ਸੀਗਾ, ਜਿਸ ਸੰਬੰਧੀ ਇਹਨਾਂ ਦੋਵਾਂ ਨੇ ਦਰਖਾਸਤਾਂ ਦਿੱਤੀਆਂ। ਦੋਵਾਂ ਨੇ ਮੁੜ ਕੇ ਅੱਜ ਬੈਠ ਕੇ ਆਪਸ ਵਿੱਚ ਜਿਹੜਾ ਵਾ ਮੈਨੇਜਰ ਸਾਹਿਬ ਨੂੰ ਮਿਲ ਕੇ, ਸਰਦਾਰ ਨਰਿੰਦਰ ਸਿੰਘ ਨੂੰ ਮਿਲ ਕੇ ਨੇ ਸੈਟੀਸਫਾਈ ਕਰਵਾਤੀ, ਜਿਹਨਾਂ ਕਿਹਾ ਅਸੀਂ ਆਪਣਾ ਤੌਰ ਤੇ ਇਹਨੇ ਸੈਟੀਸਫਾਈ ਕਰਾਤੀ। ਇਹਨਾਂ ਨੂੰ ਵਿਸ਼ਵਾਸ ਦਾ ਵੀ ਸਾਡੀ ਸਾਡੇ ਰਾਹੀਂ ਕੋਈ ਉਹਨਾਂ ਦੇ ਸਹਿਮ ਸਹਿਮਤੀ ਨਾਲ ਸੈੱਟ ਆ ਵੀ ਇਹ ਅਗਾਂਹ ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ।
ਸਰ, ਜਿਹੜੀ ਕੁੱਟਮਾਰ ਜਿਹੜੀ ਕੀਤੀ ਗਈ ਹੈ ਤੇ ਲੱਗਦਾ ਹੈ ਕਿ ਉਹਦੇ ਵਿੱਚ ਐਸਜੀਪੀਸੀ ਮੁਲਾਜ਼ਮਾਂ ਨੇ ਧੱਕਾ ਕੀਤਾ
ਉਹਦੇ ਵਿੱਚ ਤੇ ਇਹਨਾਂ ਵੀਰਾਂ ਦਾ ਇਹ ਆਪਸ ਵਿੱਚ ਹੀ ਬੈਸੇ ਨੇ, ਉਹ ਤੁਹਾਡੇ ਸਾਹਮਣੇ ਜੋ ਹੈਗਾ ਵਾ, ਤੇ ਦੋਵੇਂ ਪਾਰਟੀ ਜਿਹੜੀਆਂ ਆਪਸ ਬਹਿ ਕੇ ਸਹਿਮਤੀ ਨਾਲ ਕਰ ਲਈ ਹੈ ਵੀ ਮੈਨੇਜਰ ਸਾਹਿਬ ਨੇ ਇਹਨਾਂ ਨੂੰ ਵਿਸ਼ਵਾਸ ਦਵਾਤਾ ਵਾ ਵੀ ਅਸੀਂ ਇਹਨਾਂ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਜੋ ਸਹੀ ਐਕਸ਼ਨ ਨਾਲ ਲੈ ਲਾਂਗੇ ਤੇ ਇਹ ਉਹਦੇ ਨਾਲ ਹੀ ਸਹਿਮਤ ਨੇ।
ਤੇ ਕੱਲ ਨੂੰ ਇਹ ਉਹਨਾਂ ਦੇ ਵਿਸ਼ਵਾਸ ਤੇ ਨਹੀਂ ਸਹਿਮਤ ਹੁੰਦੇ ਤੇ ਫਿਰ ਕਾਰਵਾਈ ਹੋਏਗੀ?
ਨਹੀਂ, ਸਹਿਮਤ ਆ ਜੀ, ਬਿਲਕੁਲ। ਇਹਨਾਂ ਨੂੰ ਵਿਸ਼ਵਾਸ ਦਵਾਇਆ ਨਾ, ਰਿਟਨ ਵਿਸ਼ਵਾਸ ਦਵਾਇਆ ਇਹਨਾਂ ਨੂੰ ਜੀ। ਆ ਮੇਰੇ ਕੋਲ ਵੀ ਕਾਪੀ ਰਿਟਨ ਵੇਖ ਲਓ, ਇਹਨਾਂ ਸਹਿ ਨਹੀਂ ਸਹਿਮਤ ਆ।